ਜਿੱਥੇ ਸਾਨੂੰ ਲੋੜ ਹੈ ਉੱਥੇ ਪੰਜਾਬੀ ਪੰਜਾਬੀ ਦੇ ਨਾਲ ਖੜਦਾ ਜੀ। ਕੌਮ ਚੜ੍ਹਦੀਕਲਾ ਦੇ ਵਿੱਚ ਹੈਗੀ ਹੈ, ਜਦੋਂ ਸੰਕਟ ਆਉਂਦਾ ਉਦੋਂ ਵੀ ਉਦੋਂ ਹੋਰ ਚੜ੍ਹਦੀਕਲਾ ਵਿੱਚ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਜ਼ਮੀਨਾਂ ਪੱਧਰ ਕਰਨੀਆਂ ਉਦੋਂ ਵੀ ਸਾਡਾ ਸਾਡੇ ਪਿੰਡ ਨੇ ਕਿਹਾ ਵੀ ਆਪਾਂ ਸਾਰਾ A to Z ਹਰੇਕ ਘਰ ਦਾ ਟਰੈਕਟਰ ਜਾਊਗਾ ਉੱਥੇ।
ਜਦੋਂ ਵੀ ਕਿਸੇ ਤੇ ਵੀ ਕੋਈ ਆਫਤ ਆਉਂਦੀ ਹੈ, ਪੰਜਾਬ ਦੀ ਜਵਾਨੀ ਮੂਹਰੇ ਹੋ ਕੇ ਖੜਦੀ ਹੈ। ਤੇ ਇੱਥੋਂ ਪਤਾ ਲੱਗਦਾ ਕਿ ਇਹ ਸਿਰਫ ਦੇਸ਼ ਨੂੰ, ਨੌਜਵਾਨੀ ਨੂੰ ਬਦਨਾਮ ਕਰਦੇ ਪ੍ਰੋਪਾਗੈਂਡਾ ਆ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਚੜ੍ਹਦੀਕਲਾ ਦੇ ਵਿੱਚ ਨੌਜਵਾਨੀ ਆ।
ਹੱਥੀਂ ਸੇਵਾ ਕਰਕੇ ਹੀ ਰੂਹ ਨੂੰ ਸਕੂਨ ਮਿਲਦਾ ਜੀ।
ਯਾਨੀ ਕਿ ਉਹਨਾਂ ਆਪਦੇ ਕੰਮ ਤੇ ਸਕੂਨ ਨਹੀਂ ਮਿਲਦਾ ਜਿੰਨਾ ਅੱਜ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ,
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਕਰੀਏ ਪੰਜਾਬ ਦੇ ਵਿੱਚ ਜਿੰਨੇ ਕੋ ਮੌਜੂਦਾ ਜਿਹੜੇ ਹਾਲਾਤ ਤੁਹਾਨੂੰ ਪਤਾ ਹੀ ਹੈ ਕੀ ਚੱਲ ਰਹੇ ਨੇ ਹੜ੍ਹਾਂ ਨੂੰ ਲੈ ਕੇ, ਤਾਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ, ਕਾਫੀ ਜ਼ਿਲ੍ਹਿਆਂ ਦੇ ਵਿੱਚ ਇਹ ਨੁਕਸਾਨ ਹੋਇਆ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਲੋਕ ਜਿਹੜਾ ਉਹਨਾਂ ਲੋਕਾਂ ਦੇ ਨਾਲ ਠੋਕ ਕੇ ਖੜੇ ਨੇ, ਹਰ ਚੀਜ਼ ਦੀ ਸਹਾਇਤਾ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ, ਵੇਖ ਸਕਦੇ ਹੋ ਤੁਸੀਂ ਕਿੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਟਰਾਲੀਆਂ ਭਰ ਭਰ ਕੇ ਮਿੱਟੀ ਦੇ ਨਾਲ ਜਿਹੜੀਆਂ ਜਾ ਰਹੀਆਂ ਨੇ, ਕਿਉਂਕਿ ਜਿੱਥੇ ਕਿਤੇ ਨਾ ਕਿਤੇ ਇਹ ਸਥਿਤੀ ਬਣੀ ਹੋਈ ਹੈ ਕਿ ਬੰਨ੍ਹ ਜਿਹੜੇ ਖਰਾਬ ਹੋ ਰਹੇ ਨੇ, ਉਹਨਾਂ ਬੰਨਾਂ ਤੇ ਜਿਹੜੇ ਬੰਨ੍ਹ ਟੁੱਟ ਰਹੇ ਨੇ, ਉਹਨਾਂ ਬੰਨਾਂ ਤੇ ਜਿਹੜਾ ਇਹ ਮਿੱਟੀ ਲੈ ਕੇ ਲੋਕ ਪਹੁੰਚ ਰਹੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਟਰਾਲੀਆਂ ਜਿਹੜੀਆਂ ਪਹੁੰਚੀਆਂ ਨੇ ਮਿੱਟੀ ਨਾਲ ਭਰ ਭਰ ਕੇ, ਤੇ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਕਿੱਥੋਂ ਆਏ ਆ, ਕਿੱਥੇ ਲੈ ਕੇ ਜਾ ਰਹੇ ਆ। ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ ਬਾਈ ਜੀ।
ਗਗਨ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਮਿੱਟੀ ਨਾਲ ਭਰ ਭਰ ਕੇ ਜਾ ਰਹੀਆਂ, ਕਿਉਂਕਿ ਅਸੀਂ ਬਾਰਡਰ ਏਰੀਏ ਤੇ ਅਸੀਂ ਜਾ ਰਹੇ ਸੀਗੇ ਕਵਰੇਜ ਕਰਨ ਵਾਸਤੇ, ਸਾਨੂੰ ਪਤਾ ਲੱਗਿਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਟਰਾਲੀਆਂ ਭਰ ਭਰ ਕੇ ਜਿਹੜੇ ਜਾ ਰਹੇ ਆ, ਸੇਵਾਦਾਰ ਕਰ ਰਹੇ ਆ। ਬਹੁਤ ਵੱਡੀ ਗੱਲ ਆ ਬਾਈ ਜੀ, ਜਿਹੜੇ ਪੰਜਾਬੀ ਠੋਕ ਕੇ ਖੜ ਗਏ ਇਹਨਾਂ ਨੂੰ।
ਬਸ ਇਹ ਗੁਰੂ ਸਾਹਿਬ ਦੀ ਸਿੱਖਿਆ ਹੀ ਹੈ ਜੀ ਸਾਨੂੰ ਵੀ ਜਦੋਂ ਸਾਨੂੰ ਲੋੜ ਹੈ, ਜਿੱਥੇ ਸਾਨੂੰ ਲੋੜ ਹੈ ਉੱਥੇ ਪੰਜਾਬੀ ਪੰਜਾਬੀ ਦੇ ਨਾਲ ਖੜਦਾ ਜੀ। ਇਹੀ ਸਾਨੂੰ ਸਿੱਖੀ ਦੇ ਵਿੱਚ।
ਕਿੱਥੋਂ ਆਏ ਆ ਔਰ ਕਿੱਥੇ ਚੱਲੇ?
ਹਰਦਿਆਲੇਣਾ ਜੀ, ਜ਼ਿਲ੍ਹਾ ਫਰੀਦਕੋਟ ਜੀ, ਗੋਲੇ ਵਾਲੇ ਦੇ ਨਾਲ ਹੀ ਪਿੰਡ ਹੈ ਜੀ ਸਾਡਾ ਹਰਦਿਆਲੇਣਾ, ਤੇ ਹਜ਼ਾਰ ਕਰੋੜ ਦਾ ਪਿੰਡ ਹੈ ਜੀ। ਤੇ ਸਾਰੇ ਨਗਰ ਦੀ ਸਹਿਯੋਗ ਨਾਲ ਅਸੀਂ ਉੱਥੇ ਮੀਟਿੰਗ ਕੀਤੀ ਸੀ ਵੀ ਸਾਨੂੰ ਕੀ ਚਾਹੀਦਾ। ਇੱਥੇ ਆਏ ਸੀਗੇ, ਇਹ ਕਹਿੰਦੇ ਵੀ ਸਾਨੂੰ ਮਿੱਟੀ ਦੀ ਜ਼ਰੂਰਤ ਹੈ ਬੰਨ੍ਹ ਦੇ ਉੱਤੇ, ਤੇ ਫਿਰ ਨਗਰ ਨੇ ਫੈਸਲਾ ਕੀਤਾ ਵੀ ਆਪਾਂ ਮਿੱਟੀ ਬਚਾਉਣੀ ਹੈ ਉੱਥੇ। ਪਰਸੋਂ ਵੀ ਅਸੀਂ ਪੈਂਤੀ ਟਰਾਲੀਆਂ ਇੱਧਰ ਲੈ ਕੇ ਗਏ ਸੀ ਆਰਫ ਕੇ ਵਾਲੇ ਪਾਸੇ, ਉੱਥੋਂ ਸਾਨੂੰ ਮੈਸੇਜ ਲੱਗਿਆ ਵੀ ਇੱਧਰ ਲੋੜ ਹੈ ਪੱਲੇ ਮੇਘੇ ਵਾਲੇ ਪਾਸੇ, ਤੇ ਅੱਜ ਫਿਰ ਉੱਥੇ ਸੇਵਾ ਲਾਉਣ ਚੱਲੇ ਹਾਂ ਜੀ। ਇਕਵੰਜਾ
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਉਹਨਾਂ ਲੋਕਾਂ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ, ਕਿ ਕੋਈ ਮੈਡੀਸਨ ਦੀ ਸੇਵਾ ਕਰ ਰਿਹਾ, ਜੇ ਕੋਈ ਬਿਮਾਰ ਹੈ ਉਹਨਾਂ ਵਾਸਤੇ ਡਾਕਟਰ ਭੇਜ ਰਿਹਾ ਤੇ ਲੰਗਰ ਤਿਆਰ ਕਰਕੇ ਭੇਜ ਰਹੇ ਆ, ਕੋਈ ਸੁੱਕਾ ਲੰਗਰ ਭੇਜ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਦੂਜੇ ਪਾਸੇ ਆਪਾਂ ਗੱਲ ਕਰੀਏ ਪਸ਼ੂਆਂ ਵਾਸਤੇ ਚਾਰਾ ਭੇਜੀ ਜਾ ਰਹੇ ਆ ਲੋਕ। ਤਾਂ ਇਹ ਦਿਮਾਗ ਦੇ ਵਿੱਚ ਕਿਵੇਂ ਆ ਰਿਹਾ ਵੀ ਆਹ ਚੀਜ਼ ਦੀ ਲੋੜ ਆ, ਆਪਾਂ ਪਹੁੰਚਾਈਏ?
ਬਸ ਇਹ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਜੀ, ਇਹ ਗੁਰੂ ਸਾਹਿਬ ਵੱਲੋਂ ਹੀ ਬਖਸ਼ਿਸ਼ ਹੈ ਜੀ ਆਪਣੀ ਕੌਮ ਨੂੰ।
ਕੌਮ ਚੜ੍ਹਦੀਕਲਾ ਦੇ ਵਿੱਚ ਹੈਗੀ ਹੈ, ਜਦੋਂ ਸੰਕਟ ਆਉਂਦਾ ਉਦੋਂ ਵੀ ਉਦੋਂ ਹੋਰ ਚੜ੍ਹਦੀਕਲਾ ਵਿੱਚ ਹੋ ਜਾਂਦੀ ਹੈ। ਤੇ ਬਸ ਇਹੀ ਹੈ ਜੀ, ਸਾਰਿਆਂ ਦੀ ਸਹਿਯੋਗ ਨਾਲ ਹੀ ਸਾਰਾ ਕੁਝ ਚੱਲ ਰਿਹਾ। ਸਰਕਾਰਾਂ ਕਰਨ ਚਾਹੇ ਨਾ ਕਰਨ, ਪੰਜਾਬ ਪੰਜਾਬ ਦੇ ਨਾਲ ਖੜਾ, ਇਹ ਬਹੁਤ ਵੱਡੀ ਗੱਲ ਹੈ ਜੀ।
ਬਾਈ ਜੀ, ਹੁਣ ਤਾਂ ਜਿਵੇਂ ਹੁਣ ਸਾਰੇ ਲੋਕ ਨਾਲ ਖੜ ਕੇ ਠੋਕ ਕੇ, ਕਿਉਂਕਿ ਇਹਨਾਂ ਤਾਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਸਾਲ ਛੇ ਮਹੀਨੇ ਵੀ ਇਹਨਾਂ ਨੂੰ ਦਿੱਕਤ ਆਉਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਚੱਲੋਗੇ ਉਹਨਾਂ ਦੇ?
ਹਾਂਜੀ, ਬਿਲਕੁਲ ਜੀ। ਅਸੀਂ ਇਹੀ ਜਦੋਂ ਅਸੀਂ ਪਿੰਡ ਮੀਟਿੰਗ ਕੀਤੀ ਉਦੋਂ ਇਹ ਵੀ ਵਿਚਾਰਿਆ ਗਿਆ ਸੀਗਾ ਵੀ ਹੁਣ ਕਿਰਾ ਸਾਨੂੰ ਇਹਦੀ ਲੋੜ ਹੈ। ਉਸ ਤੋਂ ਬਾਅਦ ਜਦੋਂ ਜ਼ਮੀਨਾਂ ਪੱਧਰ ਕਰਨੀਆਂ ਉਦੋਂ ਵੀ ਸਾਡਾ ਸਾਡੇ ਪਿੰਡ ਨੇ ਕਿਹਾ ਵੀ ਆਪਾਂ ਸਾਰਾ A to Z ਹਰੇਕ ਘਰ ਦਾ ਟਰੈਕਟਰ ਜਾਊਗਾ ਉੱਥੇ, ਜਿੰਨਾ ਵੱਧ ਤੋਂ ਵੱਧ ਸਹਿਯੋਗ ਬਣਦਾ ਹੀ ਦੇਵਾਂਗੇ ਜੀ। ਡੀਜ਼ਲ ਇਕੱਠਾ ਕਰਾਂਗੇ, ਪੈਸੇ ਇਕੱਠੇ ਕਰਾਂਗੇ, ਉਹ ਵੀ ਯੋਗਦਾਨ ਪਾਵਾਂਗੇ। ਜਿੰਨਾ ਚਿਰ ਸਾਡਾ ਜੋ ਹੈ ਸਾਡੇ ਦਿਲ ਦੇ ਵਿੱਚ ਜਾਂ ਜੋ ਵੀ ਕੋਈ ਸਾਡੇ ਤੋਂ ਹੋ ਸਕਦਾ ਉਹ ਸਾਰਾ ਕੁਝ ਕਰਾਂਗੇ ਜੀ।
ਯਾਨੀ ਕਿ ਤੁਸੀਂ ਕੋਈ ਕਿਸੇ ਦਾ ਰਿਸ਼ਤੇਦਾਰ ਆ ਜਾਂ ਉਹਦੀ ਮਦਦ ਨਹੀਂ ਕਰਨੀ ਗੀ, ਜਿਹੜੇ ਬੰਦੇ ਤੇ ਆਫਤ ਆਈ ਹੈ ਉਹਨਾਂ ਦਾ ਤੁਸੀਂ ਭਲਾ ਕਰੋਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇੱਧਰ ਨੂੰ ਸਾਡਾ ਲਿੰਕ ਥੋੜ੍ਹਾ ਜਿਹਾ ਘੱਟ ਹੈ ਜੀ, ਕਿਉਂ ਸਾਡਾ ਜ਼ਿਲ੍ਹਾ ਫਰੀਦਕੋਟ ਹੈ ਜੀ। ਇੱਥੇ ਜਿਵੇਂ ਜਿਵੇਂ ਸਾਨੂੰ ਮੈਸੇਜ ਲੱਗੀ ਜਾਂਦਾ ਜੀ, ਕੋਈ ਗਾਂਹ ਕੋਈ ਐਨ ਜੀ ਓ ਲਾਈ ਜਾਂਦੀ ਹੈ ਮੈਸੇਜ, ਉਸ ਹਿਸਾਬ ਨਾਲ ਅਸੀਂ ਤੁਰੇ ਜਾਂਦੇ ਹਾਂ ਜੀ ਵੀ ਸਾਨੂੰ ਇਹ ਸੇਵਾ ਦੀ ਲੋੜ ਆ, ਬਸ ਅਸੀਂ ਸੇਵਾ ਕਰਦੇ ਜਾਂਦੇ ਹਾਂ। ਬਾਕੀ ਅਸੀਂ ਪਹਿਲਾਂ ਫੀਡ ਦੀ ਸੇਵਾ ਵੀ ਕਰਕੇ ਆਏ ਸੀਗੇ ਜੀ, ਇੱਕ ਦੋ ਟਰਾਲੇ ਪਹਿਲਾਂ ਫੀਡ ਦੇ ਦਿੱਤੇ ਸੀਗੇ ਜੀ, ਉਹ ਆਪਣੇ ਇੱਧਰਲੇ ਪਾਸੇ ਦਿੱਤੇ ਸੀਗੇ ਜਿੱਥੇ ਉਹ ਬੜਾ ਡੁੱਬਿਆ ਹੋਇਆ ਪਿੰਡ ਬੰਡਾਲਾ, ਬੰਡਾਲੇ ਦੇ ਕੇ ਆਏ ਸੀਗੇ ਜੀ। ਸੋ ਗੁਰੂ ਸਾਹਿਬ ਨੇ ਸੇਵਾ ਲਾਈ ਹੈ ਜੀ, ਕਰੀ ਜਾਂਦੇ ਹਾਂ ਜੀ।
ਬਾਈ ਜੀ, ਬੜੇ ਸਵਾਲ ਖੜੇ ਹੁੰਦੇ ਆ ਵੀ ਜਿਹੜੇ ਨੌਜਵਾਨ ਆ ਪੰਜਾਬ ਦੇ ਉਹ ਤਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ, ਤੇ ਅੱਜ ਤਾਂ ਯਾਰ ਸਾਰੇ ਨੌਜਵਾਨ ਹੀ ਯਾਰ ਨਾਲ ਖੜ ਕੇ ਠੋਕ ਕੇ। ਬਾਈ ਜੀ, ਤੁਹਾਡੇ ਕਿੰਨੇ ਵੱਡੀ ਗਿਣਤੀ ਦੇ ਵਿੱਚ ਸਾਰੇ ਨੌਜਵਾਨ ਅੱਜ ਚੱਲੇ ਆ ਉੱਥੇ,
ਬਿਲਕੁਲ ਜੀ ਬਿਲਕੁਲ, ਇਹ ਦੇਸ਼ ਦੇ ਜੋ ਵੀ ਪ੍ਰੋਪਗੈਂਡੇ ਹੋਣ, ਪੰਜਾਬ ਨੂੰ ਜਿੰਨਾ ਵੀ ਬਦਨਾਮ ਕਰਨਾ ਆਪਣੇ ਉੱਪਰ, ਬਹੁਤ ਜ਼ਿਆਦਾ ਐਗਜ਼ਾਮਪਲਾਂ ਪਹਿਲਾਂ ਵੀ ਮਿਲੀਆਂ, ਧਰਨੇ ਦੇ ਵਿੱਚ ਵੀ ਮਿਲੀਆਂ ਹੋਈਆਂ। ਜਦੋਂ ਵੀ ਕਿਸੇ ਤੇ ਵੀ ਕੋਈ ਆਫਤ ਆਉਂਦੀ ਹੈ, ਪੰਜਾਬ ਦੀ ਜਵਾਨੀ ਮੂਹਰੇ ਹੋ ਕੇ ਖੜਦੀ ਹੈ। ਤੇ ਅੱਜ ਇੱਕ ਹੋਰ ਬਹੁਤ ਵਧੀਆ ਐਗਜ਼ਾਮਪਲ ਹੈ, ਇਕੱਲੇ ਇੱਥੇ ਨਹੀਂ ਪੂਰੇ ਪੰਜਾਬ ਦੇ ਵਿੱਚ ਹੀ। ਤੇ ਜਿਵੇਂ ਇਹ ਹਰ ਇੱਕ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਰਿਹਾ ਪੰਜਾਬ ਦੀ ਨੌਜਵਾਨੀ, ਤੇ ਇੱਥੋਂ ਪਤਾ ਲੱਗਦਾ ਕਿ ਇਹ ਸਿਰਫ ਦੇਸ਼ ਨੂੰ ਨੌਜਵਾਨੀ ਨੂੰ ਬਦਨਾਮ ਕਰਦੇ ਪ੍ਰੋਪਗੈਂਡਾ ਆ, ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ, ਚੜ੍ਹਦੀਕਲਾ ਦੇ ਵਿੱਚ ਨੌਜਵਾਨੀ ਆ।
ਯਾਨੀ ਕਿ ਨੌਜਵਾਨ ਜਿੱਥੇ ਖੜ ਕੇ ਠੋਕ ਕੇ ਉੱਥੇ ਕੋਈ ਆਫਤ ਨਹੀਂ ਆਊਗੀ।
ਬਿਲਕੁਲ ਜੀ, ਪੰਜਾਬ ਦੇ ਨੌਜਵਾਨ ਪੂਰੇ ਸਮਰੱਥ ਆ ਹਰ ਕੰਮ 'ਚ ਸੇਵਾ ਕਰਨ ਦੇ। ਤੇ ਬਾਕੀ ਇਹ ਸਰਕਾਰਾਂ ਵੱਲੋਂ ਚਲਾਇਆ ਗਿਆ ਪ੍ਰੋ- ਪ੍ਰੋਪੇਗੈਂਡਾ ਜੀ ਕਿ ਸ- ਨੌਜਵਾਨ ਇਹ ਜਾਂ ਉੜਤਾ ਪੰਜਾਬ ਵਰਗੀਆਂ ਫਿਲਮਾਂ ਕਰਕੇ ਵੀ ਉਹ ਚੀਜ਼ ਨਹੀਂ ਹੈਗੀ। ਹੁਣ ਵੀ ਆਪਾਂ ਜੇ ਕਿਤੇ ਜਾ ਕੇ ਦੇਖਾਂਗੇ ਬੰਨ੍ਹ ਤੇ, ਤਾਂ ਸਾਰੇ ਨੌਜਵਾਨ ਸੇਵਾ ਕਰਦੇ ਹੋਣਗੇ।
ਤਾਂ ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਵੇਖੋ ਤੁਸੀਂ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਜਾ ਰਹੇ ਹੈ। ਬਾਈ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਤੁਸੀਂ ਸੇਵਾ ਕਰਨ ਜਾ ਰਹੇ ਹੋ, ਕਿਉਂਕਿ ਘਰਾਂ ਦੇ ਵਿੱਚ ਵੀ ਬੜੇ ਆਪਦੇ ਕੰਮਕਾਜ ਜਿਹੜੇ ਛੱਡ ਕੇ ਜਾਣਾ ਪੈ ਰਿਹਾ,
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਹੋ ਰਹੀ ਹੈ ਜੀ, ਸਾਡਾ ਪਿੰਡ ਨਾਲ ਤੁਰਿਆ ਜੀ, ਬਹੁਤ ਵਧੀਆ ਜੀ।
ਵਧੀਆ ਜੀ, ਸਹੀ ਗੱਲ ਹੈ ਸਹੀ ਗੱਲ ਹੈ ਜੀ।
ਮਿਲ ਰਿਹਾ ਜੀ, ਰੂਹ ਨੂੰ ਸਕੂਨ ਮਿਲ ਰਿਹਾ। ਹਾਂਜੀ
ਹੱਥੀਂ ਸੇਵਾ ਕਰਕੇ ਹੀ ਰੂਹ ਨੂੰ ਸਕੂਨ ਮਿਲਦਾ ਜੀ।
ਯਾਨੀ ਕਿ ਉਹਨਾਂ ਆਪਦੇ ਕੰਮ ਤੇ ਸਕੂਨ ਨਹੀਂ ਮਿਲਦਾ ਜਿੰਨਾ ਅੱਜ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਮਾਜ ਸੇਵਾ ਤੇ ਮਿਲਦਾ ਜੀ।
ਖੜੇ ਜੀ ਉਹਨਾਂ ਦੇ ਹਰ ਤਸੀਬ ਤੇ ਖੜਾਂਗੇ ਨਾਲ ਜੀ।
ਕਿਆ ਬਾਤ ਹੈ, ਬਹੁਤ ਵੱਡੀ ਗੱਲ ਕਹੀ ਹੈ ਕਿ ਜਿਹੜਾ ਸਕੂਨ ਸਾਨੂੰ ਘਰ ਦੇ ਕੰਮ ਤੇ ਮਿਲਦਾ ਨਾ, ਉਹ ਨਹੀਂ ਮਿਲਦਾਗਾ ਜਿਹੜਾ ਅੱਜ ਉਹਨਾਂ ਨੂੰ ਮਿਲ ਰਿਹਾ। ਇਹ ਬਹੁਤ ਵੱਡੀ ਗੱਲ ਕਹੀ ਹੈ ਨੌਜਵਾਨਾਂ ਨੇ। ਤਾਂ ਹੋਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਦੇ ਨਾਲ ਭਰ ਭਰ ਕੇ ਜਿਹੜੀਆਂ ਮਿੱਟੀ ਦੀਆਂ ਜਾ ਰਹੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਇਹ ਫਰੀਦਕੋਟ ਦਾ ਜਿਹੜਾ ਦੱਸਿਆ ਜਾ ਰਿਹਾ ਕਿ ਹਰਦਿਆਲੇ ਵਾਲਾ ਪਿੰਡ ਹੈ, ਤਾਂ ਦੇਖੋ ਕਿੰਨੀ ਖੁਸ਼ੀ ਦੇ ਵਿੱਚ ਜੈਕਾਰੇ ਛੱਡਦੇ ਜਾ ਰਹੇ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਫਰੀਦਕੋਟ ਦੇ ਏਰੀਏ ਤੋਂ, ਹਰਦਿਆਲਿਆਣੇ ਤੋਂ ਜਿਹੜੇ ਫਿਰੋਜ਼ਪੁਰ ਦੇ ਉਹਨਾਂ ਏਰੀਆ ਦੇ ਵਿੱਚ ਜਾ ਰਹੇ ਆ, ਜਿੱਥੇ ਅੱਜ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ, ਉਸ ਨੁਕਸਾਨ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਦੇਖੋ ਨੌਜਵਾਨ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਆ। ਸਭ ਤੋਂ ਜ਼ਿਆਦਾ ਅੱਜ ਜਿਹੜਾ ਸਹਿਯੋਗ ਹੈ ਨੌਜਵਾਨਾਂ ਦਾ, ਤਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਸਾਥ ਦੇਣ ਵਾਸਤੇ ਪਹੁੰਚ ਰਹੇ ਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜੀ ਲੋਕੇਸ਼ਨ ਹੈ ਇਹ ਫਿਰੋਜ਼ਪੁਰ ਦੇ ਬਿਲਕੁਲ ਨਜ਼ਦੀਕ ਖੜੇ ਹਾਂ। ਜਦੋਂ ਸਾਨੂੰ ਇੱਥੋਂ ਪਤਾ ਲੱਗਿਆ ਸੜਕ ਤੇ ਆਉਂਦਿਆਂ ਨੂੰ,
ਜਿਵੇਂ ਜਿਵੇਂ ਆਪਾਂ ਨੂੰ ਪਹੁੰਚਣਾ ਪੈਣਾ, ਸਰਕਾਰਾਂ ਨਹੀਂ ਪਹੁੰਚ ਰਹੀਆਂ ਜਿੰਨੀ ਵੀ ਜੋ ਹਾਂ, ਅਸੀਂ ਖੁਸ਼ੀ ਨਾਲ ਜਾ ਰਹੇ ਹਾਂ ਵੀਰ ਜੀ।
ਯਾਨੀ ਕਿ ਖੁਸ਼ੀ ਨਹੀਂ ਜਾ ਰਹੇ ਨਾ ਤੁਸੀਂ।
ਪਹਿਲਾਂ ਪੰਜਾਹ ਸੱਠ ਟਰਾਲੀਆਂ ਅਸੀਂ ਪਰਸੋਂ ਲਾ ਕੇ ਗਏ ਆ, ਅੱਜ ਸੱਠ ਸੱਤਰ। ਅੱਜ ਜਿਵੇਂ ਜਿਵੇਂ ਸਾਨੂੰ ਇਹ ਕਾਲ ਕਰਨਗੇ ਮਿੱਟੀ ਦੀ ਜਾਂ ਕਿਸੇ ਹੋਰ ਚੀਜ਼ ਦੀ, ਅਸੀਂ ਜ਼ਰੂਰ ਲੈ ਕੇ ਪਹੁੰਚਾਂਗੇ ਵੀਰ ਜੀ। ਤੇ ਬਾਕੀ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ ਪੂਰਾ ਜਿਹੜਾ ਮਨ ਦੇ ਵਿੱਚ ਇਹਨਾਂ ਦੇ ਤਮੰਨਾ ਹੈ, ਤਾਂ ਉਸ ਮਨ ਦੇ ਵਿੱਚ ਜਿਹੜੀ ਖੁਸ਼ੀ ਹੈ ਇਹਨਾਂ ਦੀ ਇਸ ਲੋਕਾਂ ਦੇ ਵਾਸਤੇ, ਜਿਵੇਂ ਹੁਣ ਉਹਨਾਂ ਨੇ ਦੱਸਿਆ ਕਿ ਸਾਨੂੰ ਸਕੂਨ ਮਿਲਦਾ ਜਦੋਂ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਇੱਥੋਂ ਭਰ ਭਰ ਕੇ ਜਿਹੜੀਆਂ ਜਾ ਰਹੀਆਂ ਨੇ, ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਜਿਵੇਂ ਹੁਣ ਤੁਹਾਨੂੰ ਪਹਿਲਾਂ ਦੱਸਿਆ, ਤਾਂ ਫਿਰੋਜ਼ਪੁਰ ਦੇ ਬਿਲਕੁਲ ਨਜ਼ਦੀਕ ਅਸੀਂ ਜਦੋਂ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਇਹ ਟਰਾਲੀਆਂ ਜੋ ਸਾਨੂੰ ਪਤਾ ਲੱਗਿਆ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜਾ ਰਹੀਆਂ, ਤਾਂ ਅਸੀਂ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਇਹ ਉਹਨਾਂ ਬੰਨਾਂ ਤੇ ਪਹੁੰਚ ਰਹੇ ਆ ਜਿੱਥੇ ਕਿਤੇ ਨਾ ਕਿਤੇ ਜਿਹੜਾ ਹੁਣ ਕਿਹਾ ਜਾ ਰਿਹਾ ਬੰਨ ਟੁੱਟ ਸਕਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋ ਸਕਦਾ। ਉਸ ਏਰੀਏ ਦੇ ਵਿੱਚ ਜਿਹੜਾ ਇਹ ਟਰਾਲੀਆਂ ਭਰ ਭਰ ਕੇ ਜਿਹੜੇ ਇੱਥੋਂ ਲੋਕ ਲੈ ਕੇ ਜਾ ਰਹੇ ਆ। ਦੂਜੀ ਗੱਲ ਇਹਨਾਂ ਨੇ ਹੋਰ ਕਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਕਿਹਾ ਜਾ ਰਿਹਾ ਕਿ ਹੁਣ ਤਾਂ ਲੋਕ ਉਹਨਾਂ ਦੇ ਨਾਲ ਖੜ ਗਏ ਆ, ਤਾਂ ਅਗਲੇ ਸਾਲ ਛੇ ਮਹੀਨੇ ਜਿਹੜੀ ਉਹਨਾਂ ਨੂੰ ਲੋੜ ਪੈਣੀ ਹੈ ਉਦੋਂ ਖੜਨਗੇ ਜਾਂ ਨਹੀਂ ਖੜਨਗੇ, ਤਾਂ ਉਸ ਨੂੰ ਲੈ ਕੇ ਵੀ ਜਿਹੜਾ ਲੋਕ ਠੋਕ ਕੇ ਜਿਹੜਾ ਇਹਨਾਂ ਨੇ ਕਹਿਤਾ ਹੈ ਵੀ ਅਸੀਂ ਮੀਟਿੰਗ ਕਰ ਲਈ ਹੈ, ਤਾਂ ਉਹਨਾਂ ਦੇ ਨਾਲ ਜਿਹੜੇ ਅਸੀਂ ਠੋਕ ਕੇ ਖੜੇ ਆ। ਦੇਖ ਸਕਦੇ ਹੋ ਤੁਸੀਂ ਪੁਰਾਣੇ ਟਰੈਕਟਰਾਂ ਦੇ ਨਾਲ ਵੀ ਜਿਹੜੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਭਰ ਭਰ ਕੇ ਟਰਾਲੀਆਂ ਜਿਹੜੀਆਂ ਉਸ ਏਰੀਏ ਦੇ ਵਿੱਚ ਲਿਜਾਈਆਂ ਜਾ ਰਹੀਆਂ ਨੇ ਜਿੱਥੇ ਕਿਤੇ ਨਾ ਕਿਤੇ ਹਜੇ ਵੀ ਖਤਰੇ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਹਜੇ ਵੀ ਜਿਹੜੀ ਬਾਰਿਸ਼ ਲਗਾਤਾਰ ਜਾਰੀ ਹੈ। ਜਿਵੇਂ ਹੁਣ ਘੱਗਰ ਦੇ ਦਰਿਆ ਦਾ ਪਾਣੀ ਓਵਰਫਲੋ ਹੋ ਰਿਹਾ, ਹੋਰ ਕਾਫੀ ਏਰੀਏ ਦੇ ਵਿੱਚ ਪਾਣੀ ਜਿਹੜੇ ਓਵਰਫਲੋ ਹੋ ਰਹੇ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਹਜੇ ਵੀ ਚਿੰਤਾ ਹੈ, ਖਤਰਾ ਹੈ। ਤਾਂ ਉਸ ਖਤਰੇ ਨੂੰ ਰੋਕਣ ਵਾਸਤੇ ਇਹ ਲੋਕਾਂ ਵੱਲੋਂ ਜਿਹੜੀ ਪਹਿਲਾਂ ਹੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈ। ਲਗਾਤਾਰ ਪੰਜਾਬੀ ਹਰ ਖਿੱਤੇ ਦੇ ਵਿੱਚੋਂ ਜਿਹੜਾ ਉਹਨਾਂ ਦੀ ਸੇਵਾ ਕਰਨ ਤੇ ਲੱਗੇ ਹੋਏ ਨੇ। ਤਾਂ ਕੋਈ ਵੀ ਭਾਵੇਂ ਉਹਨਾਂ ਨੂੰ ਖਾਣੇ ਦੀ ਜ਼ਰੂਰਤ ਹੋਵੇ, ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੋਵੇ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਵੇ, ਤਾਂ ਉਸ ਚੀਜ਼ ਵਾਸਤੇ ਜਿਹੜਾ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਖੜ ਗਏ ਨੇ। ਹਾਲਾਂਕਿ ਵੱਖ-ਵੱਖ ਦੇਸ਼ਾਂ ਦੇ ਲੋਕ ਵੀ, ਸੂਬਿਆਂ ਦੇ ਲੋਕ ਵੀ ਜਿਹੜੇ ਇਹਨਾਂ ਦੇ ਨਾਲ ਖੜੇ ਨੇ, ਕਲਾਕਾਰ ਇਹਨਾਂ ਦੇ ਨਾਲ ਖੜੇ ਨੇ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਪੰਜਾਬੀ ਕਿਸਾਨ ਜਿਹੜੇ ਖੁਦ ਕਿਸਾਨੀ ਕਰਦੇ ਆ, ਉਹ ਠੋਕ ਕੇ ਇਹਨਾਂ ਦੇ ਨਾਲ ਖੜੇ ਆ। ਹੋਰ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਜੁੜੇ ਰਹੋ ਜੀ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।